ਹੰਬੜਾ ਸ਼ਹਿਰ ਦੇ ਵਿੱਚ ਪ੍ਰਚਾਰ ਕਰਨ ਵਾਲੇ ਬੱਚਿਆਂ ਨੂੰ ਪਰੇਸ਼ਾਨ ਕੀਤਾ ਗਿਆ, ਹੱਥੋਂਫਾਈ ਕੀਤੀ ਗਈ, ਉਹਨਾਂ ਨੂੰ ਮਾਰਿਆ ਵੀ ਗਿਆ, ਉਹਨਾਂ ਨਾਲ ਜ਼ਬਰਦਸਤੀ ਕੀਤੀ ਗਈ ਔਰ ਉਹਦੇ ਬਾਅਦ ਇੱਕ ਮਤਾ ਪਾ ਕੇ ਗੁਰਦੁਆਰੇ ਦੇ ਵਿੱਚ ਲੈਟਰ ਦੇ ਉੱਤੇ ਲਿਖ ਕੇ ਇਹ ਆਖਿਆ ਗਿਆ ਕਿ ਈਸਾਈ ਭਾਈਚਾਰਾ ਪ੍ਰਚਾਰ ਨਹੀਂ ਕਰ ਸਕਦਾ ਸਾਡੇ ਸ਼ਹਿਰ ਦੇ ਵਿੱਚ ਜਾਂ ਇਹ ਕੋਈ ਸਤਸੰਗ ਨਹੀਂ ਚਲਾ ਸਕਦੇ।
ਟੀਮ ਦੇ ਬੱਚੇ ਜਿਹੜੇ ਉਹ ਜਗ੍ਹਾ ਤੇ ਕਾਰਡ ਵਗੈਰਾ ਵੰਡਣ ਗਏ ਸੀ, ਪ੍ਰਚਾਰ ਕਰਨ ਵਾਸਤੇ ਗਏ ਸੀਗੇ ਔਰ ਉਹਨਾਂ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ ਗਈ, ਕੁੱਟਿਆ ਮਾਰਿਆ ਗਿਆ, ਧਮਕਾਇਆ ਗਿਆ ਔਰ ਥਾਣੇ 'ਚ ਬੰਦ ਕੀਤਾ ਗਿਆ।
ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਕੋਈ ਆਪਣੇ ਧਰਮ ਦਾ ਪ੍ਰਚਾਰ ਕਰਦਾ, ਅਸੀਂ ਉਹਨਾਂ ਨੂੰ ਕੋਈ ਵਿਘਨ ਨਹੀਂ ਪਾਉਂਦੇ, ਕੋਈ ਉਹਨਾਂ ਨੂੰ ਰੋਕਦੇ ਨਹੀਂ, ਨਾ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਕਿਸ ਮੁਸਲਮਾਨ ਹੋਵੇ, ਪਰ ਕ੍ਰਿਸਚਨ ਭਾਈਚਾਰੇ ਨੂੰ ਹਰ ਜਗ੍ਹਾ ਤੇ ਕਿਉਂ ਟਾਰਗੇਟ ਕੀਤਾ ਜਾਂਦਾ? ਮੇਰਾ ਨਾਮ ਪਾਸਟਰ ਵਿਲਸਨ ਮਸੀਹ ਹੈ।
ਸਰ, ਅੱਜ ਇੱਥੇ ਆਏ ਹੋ, ਕੀ ਕਾਰਨ ਹੈ?
ਅੱਜ ਅਸੀਂ ਸਾਰੇ ਮਸੀਹ ਭਾਈਚਾਰਾ, ਪ੍ਰਭੂ ਦੇ ਦਾਸ, ਪਾਸਟਰ ਜਿੰਨੇ ਵੀ ਪ੍ਰਭੂ ਦੀ ਸੇਵਾ ਕਰਦੇ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਅਸੀਂ ਇੱਥੇ ਆਏ ਆ ਇੱਕ ਖਾਸ ਮੁੱਦੇ ਦੇ ਵਿੱਚ ਕਿ ਮਸੀਹ ਭਾਈਚਾਰਾ ਜਿਹੜਾ ਹੈ ਹਮੇਸ਼ਾ ਹੀ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਦਾ ਪੈਗਾਮ ਦਿੰਦਾ, ਸ਼ਾਂਤੀ ਦੀਆਂ ਗੱਲਾਂ ਸਿਖਾਉਂਦਾ, ਲੋਕਾਂ ਦੇ ਭਲਾਈ ਦੇ ਲਈ ਕੰਮ ਕਰਦਾ। ਪਰ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਆ ਕਿ ਦੋ ਦਿਨ ਪਹਿਲੋਂ ਸਾਡੇ ਹੰਬੜਾ ਸ਼ਹਿਰ ਦੇ ਵਿੱਚ ਪ੍ਰਚਾਰ ਕਰਨ ਵਾਲੇ ਬੱਚਿਆਂ ਨੂੰ ਪਰੇਸ਼ਾਨ ਕੀਤਾ ਗਿਆ, ਹੱਥੋਂਫਾਈ ਕੀਤੀ ਗਈ, ਉਹਨਾਂ ਨੂੰ ਮਾਰਿਆ ਵੀ ਗਿਆ, ਉਹਨਾਂ ਨਾਲ ਜ਼ਬਰਦਸਤੀ ਕੀਤੀ ਗਈ ਔਰ ਉਹਦੇ ਬਾਅਦ ਇੱਕ ਮਤਾ ਪਾ ਕੇ ਗੁਰਦੁਆਰੇ ਦੇ ਵਿੱਚ ਲੈਟਰ ਦੇ ਉੱਤੇ ਲਿਖ ਕੇ ਇਹ ਆਖਿਆ ਗਿਆ ਕਿ ਈਸਾਈ ਭਾਈਚਾਰਾ ਪ੍ਰਚਾਰ ਨਹੀਂ ਕਰ ਸਕਦਾ ਸਾਡੇ ਸ਼ਹਿਰ ਦੇ ਵਿੱਚ ਜਾਂ ਇਹ ਕੋਈ ਸਤਸੰਗ ਨਹੀਂ ਚਲਾ ਸਕਦੇ। ਸੋ ਸਾਡਾ ਕੋਈ ਇਹੋ ਜਿਹਾ ਕੋਈ ਵੀ ਮੁੱਦਾ ਨਹੀਂ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ ਤੇ ਨਾ ਅਸੀਂ ਕਿਸੇ ਧਰਮ ਦੇ ਖਿਲਾਫ ਬੋਲਣਾ ਚਾਹੁੰਦੇ ਹਾਂ, ਕਿਉਂਕਿ ਸਾਰੇ ਧਰਮ ਆਪਣੀ ਆਪਣੀ ਜਗ੍ਹਾ ਤੇ ਅੱਛੇ ਨੇ ਔਰ ਅਸੀਂ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਪ੍ਰਭੂ ਯਿਸੂ ਦਾ ਪ੍ਰਚਾਰ ਕਰਦੇ ਹਾਂ। ਅਸੀਂ ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ, ਲੋਕਲ ਅਸੀਂ ਹੈਗੇ ਹਾਂ, ਕੋਈ ਬਾਹਰੋਂ ਨਹੀਂ ਆਏ ਤੇ ਅਸੀਂ ਯਿਸੂ ਮਸੀਹ ਦਾ ਪ੍ਰਚਾਰ ਕਰਦੇ ਹਾਂ, ਕਿਉਂਕਿ ਅਸੀਂ ਐਸੇ ਦੇਸ਼ 'ਚ ਰਹਿੰਦੇ ਹਾਂ ਜਿੱਥੇ ਹਰ ਇੱਕ ਨੂੰ ਆਜ਼ਾਦੀ ਹੈ ਕਿ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਹਾਂ। ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਕੋਈ ਆਪਣੇ ਧਰਮ ਦਾ ਪ੍ਰਚਾਰ ਕਰਦਾ, ਅਸੀਂ ਉਹਨਾਂ ਨੂੰ ਕੋਈ ਵਿਘਨ ਨਹੀਂ ਪਾਉਂਦੇ, ਕੋਈ ਉਹਨਾਂ ਨੂੰ ਰੋਕਦੇ ਨਹੀਂ, ਨਾ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਕਿਸ ਮੁਸਲਮਾਨ ਹੋਵੇ, ਪਰ ਕ੍ਰਿਸਚਨ ਭਾਈਚਾਰੇ ਨੂੰ ਹਰ ਜਗ੍ਹਾ ਤੇ ਕਿਉਂ ਟਾਰਗੇਟ ਕੀਤਾ ਜਾਂਦਾ, ਕਿਉਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ? ਇਸ ਗੱਲ ਦੇ ਮਸਲੇ ਨੂੰ ਲੈ ਕੇ ਅੱਜ ਅਸੀਂ DC ਸਾਹਿਬ ਦੇ ਆਫਿਸ ਤੇ ਇਕੱਠੇ ਹੋਏ ਹਾਂ। ਮੰਗ ਪੱਤਰ ਦਿੱਤਾ ਗਿਆ ਤਾਂ ਕਿ ਇਹ ਜਿਹੜੀ ਮਤਾ ਪਾ ਕੇ ਗੁਰਦੁਆਰੇ ਦੀ ਕਮੇਟੀ ਨੇ ਜਿਹੜੀਆਂ ਗੱਲਾਂ ਲਿਖੀਆਂ ਨੇ, ਇਹਨੂੰ ਰੱਦ ਕੀਤਾ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਕੋਈ ਵੀ ਧਾਰਮਿਕ ਜਗ੍ਹਾ ਕਿਸੇ ਧਾਰਮਿਕ ਧਰਮ ਨੂੰ ਪ੍ਰਚਾਰ ਕਰਨ ਤੋਂ ਰੋਕ ਨਹੀਂ ਸਕਦੀ। ਇਹ ਸਰਾਸਰ ਗਲਤ ਹੈ।
ਤੋ ਇਹ ਕੋਈ ਹੈ ਨਹੀਂ ਹੈ ਕਿ ਕਾਨੂੰਨ ਦਾ ਕੋਈ ਵੀ ਉਹ ਕਿਸੇ ਧਰਮ ਦੇ ਰੋਕ ਲਾਣ। ਸੋ ਅਗਰ ਸਰਕਾਰ ਵੱਲੋਂ ਹੋਏਗਾ ਤੇ ਉਹ ਦੇਖਿਆ ਜਾਏਗਾ, ਪਰ ਇਹ ਜਿਹੜਾ ਕੋਈ ਵੀ ਬੰਦਾ ਪੋਲੀਟੀਕਲ ਜਾਂ ਕੋਈ ਧਾਰਮਿਕ ਬੰਦਾ ਕਿਸੇ ਵੀ ਧਾਰਮਿਕ ਸੰਸਥਾ ਨੂੰ ਪ੍ਰਚਾਰ ਕਰਨ ਤੋਂ ਰੋਕ ਨਹੀਂ ਸਕਦਾ, ਉਹਨੂੰ ਪਰੇਸ਼ਾਨ ਨਹੀਂ ਕਰ ਸਕਦਾ। ਇਸ ਕਰਕੇ ਸਾਡੀ ਬੇਨਤੀ ਆ ਡੀਸੀ ਸਾਹਿਬ ਨੂੰ ਔਰ ਸਾਰੇ ਸੁਣਨ ਵਾਲੇ ਲੋਕਾਂ ਨੂੰ, ਖਾਸ ਕਰਕੇ ਮਸੀਹ ਭਾਈਚਾਰੇ ਨੂੰ, ਆਓ ਅਸੀਂ ਮਿਲ ਕੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਆਪਣੇ ਪਲੇਟਫਾਰਮ ਤੇ ਖੜੇ ਹੋਈਏ ਔਰ ਇਸ ਗੱਲ ਦੇ ਲਈ ਆਵਾਜ਼ ਚੁੱਕੀਏ ਕਿ ਅਸੀਂ ਇਸ ਦੇਸ਼ 'ਚ ਰਹਿੰਦੇ ਹਾਂ ਤਾਂ ਸਾਨੂੰ ਰੋਕਿਆ ਨਾ ਜਾਵੇ। ਅਸੀਂ ਸ਼ਾਂਤੀ ਦਾ ਸੰਦੇਸ਼ ਦੇਣ ਵਾਲੇ ਲੋਕ ਹਾਂ, ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ ਹਰ ਇੱਕ ਨਾਲ ਕਰਦੇ ਹਾਂ।
ਮੇਰਾ ਨਾਮ ਪਾਸਟਰ ਬੀਰਬਲ ਹੈ ਔਰ ਹੰਬੜਾ ਪਿੰਡ ਤੋਂ ਅਸੀਂ ਪਿੰਡ ਬਲੀਪੁਰ ਖੁਰਦ ਦੇ ਵਿੱਚ ਚਰਚ ਆਪਣਾ ਲੱਗਦਾ ਗਾ। ਔਰ ਜਿਸ ਤਰ੍ਹਾਂ ਪਿਛਲੇ ਦਿਨੀ ਅਸੀਂ ਦੇਖਿਆ ਕਿ ਹੰਬੜਾ ਪਿੰਡ ਦੇ ਵਿੱਚ ਸਾਡੇ ਆਰਐਮਐਸ ਪਾਸਟਰ ਟੀਮ ਦੇ ਬੱਚੇ ਜਿਹੜੇ ਉਹ ਜਗ੍ਹਾ ਤੇ ਕਾਰਡ ਵਗੈਰਾ ਵੰਡਣ ਗਏ ਸੀ, ਪ੍ਰਚਾਰ ਕਰਨ ਵਾਸਤੇ ਗਏ ਸੀਗੇ ਔਰ ਉਹਨਾਂ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ ਗਈ, ਕੁੱਟਿਆ ਮਾਰਿਆ ਗਿਆ, ਧਮਕਾਇਆ ਗਿਆ ਔਰ ਥਾਣੇ 'ਚ ਬੰਦ ਕੀਤਾ ਗਿਆ ਔਰ ਕਾਫੀ ਯਾਨੀ ਕਿ ਗੰਭੀਰ ਮਸਲਾ ਹੋਇਆ। ਇਸ ਕਰਕੇ ਅੱਜ ਅਸੀਂ ਡੀਸੀ ਦਫ਼ਤਰ ਪਹੁੰਚੇ ਉਸ ਮੰਗ ਪੱਤਰ ਨੂੰ ਲੈ ਕੇ ਕਿ ਜਿਹੜਾ ਮਸੀਹ ਭਾਈਚਾਰਾ ਸਾਡਾ ਆਰਐਮਐਸ ਪਾਸਟਰ ਮਿਨਿਸਟਰੀ ਦੇ ਅੱਜ ਪਾਸਟਰ ਸਾਰੇ ਜਗ੍ਹਾ ਤੇ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਆਂਗੇ, ਤਾਂ ਕਿ ਇਹ ਜਿਹੜਾ ਵਿਰੋਧ ਹੋ ਰਿਹਾ ਗਾ, ਮਸੀਹ ਭਾਈਚਾਰੇ ਨੂੰ ਸਤਾਇਆ ਜਾ ਰਿਹਾ ਹੈਗਾ, ਵਾਰ-ਵਾਰ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਵੀ ਮਸੀਹ ਚਾ- ਭਾਈਚਾਰਾ ਜਿਹੜਾ ਇੱਦਾਂ ਦਾ ਯਾਨੀ ਕਿ ਇੱਕ ਯਾਨੀ ਕਿ ਇੱਕ ਸ਼ਾਂਤੀ ਦਾ ਪ੍ਰਚਾਰ ਕਰਨ ਵਾਲਾ, ਯਾਨੀ ਕਿ ਅੱਜ ਹਰ ਜਗ੍ਹਾ ਦੇ ਉੱਪਰ ਹੀ ਟਾਰਗੇਟ ਕੀਤਾ ਜਾਂਦਾ ਮਸੀਹ ਭਾਈਚਾਰੇ ਲੋਕਾਂ ਨੂੰ, ਯਾਨੀ ਕਿ ਹਰ ਜਗ੍ਹਾ ਦੇ ਉੱਪਰ ਹੀ। ਔਰ ਅੱਜ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਆਂਗੇ ਕਿ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਵਿਸ਼ਵਾਸ ਦਿਵਾਇਆ ਗਾ ਔਰ ਸੁਣਵਾਈ ਕੀਤੀ ਜਾਏਗੀ। ਔਰ ਜ਼ਿਆਦਾਤਰ ਅਸੀਂ ਇਹੀ ਮੰਗ ਪੱਤਰ ਰੱਖਿਆ ਗਾ ਕਿ ਸਾਡੀਆਂ ਚਰਚਾਂ ਜਿਹੜੀਆਂ ਹੰਬੜਾਂ ਦੇ ਵਿੱਚ ਘੱਟੋ ਘੱਟ ਪੰਜ ਚਰਚ ਸਾਡੇ ਹੰਬੜਾਂ 'ਚ ਲੱਗਦੇ ਹੈਗੇ ਔਰ ਹੰਬੜਾਂ ਦੇ ਵਿੱਚ ਇਸ ਟਾਈਮ ਜਿਹੜੇ ਉਹ ਕੁਛ ਸ਼ਰਾਰ ਸ਼ਰਾਰਤੀ ਅਨ- ਅਨਸਰਾਂ ਨੇ ਯਾਨੀ ਕਿ ਅ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਸਰਕਾਰ ਅੱਗੋਂ ਇਹੀ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਾ ਦਿਵਾਇਆ ਜਾਏ ਔਰ ਪੂਰੀ ਇੰਡੀਆ ਭਾਰਤ ਦੇ ਅੰਦਰ ਯਾਨੀ ਕਿ ਸੰਵਿਧਾਨ ਦੇ ਵਿੱਚ ਵੀ ਲਿਖਿਆ ਕਿ ਹਰ ਇੱਕ ਧਰਮ ਨੂੰ ਆਪਣੇ ਯਾਨੀ ਕਿ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਹੱਕ ਹੈਗਾ। ਔਰ ਇਹਦੇ ਵਿੱਚ ਯਾਨੀ ਕਿ ਕੋਈ ਇੱਦਾਂ ਕਿ ਮਤਾ ਪਾ ਕੇ ਅੱਜ ਇਹਨਾਂ ਨੇ ਜਿਵੇਂ ਹੰਬੜਾ ਪਿੰਡ ਦੇ ਵਿੱਚ ਗੁਰਦੁਆਰਾ ਕਮੇਟੀ ਨੇ ਮਤਾ ਪਾਸ ਕੀਤਾ ਗਾ ਕਿ ਆਉਣ ਵਾਲੇ ਟਾਈਮ ਦੇ ਅੰਦਰ ਕੋਈ ਵੀ ਹੰਬੜਾ ਪਿੰਡ ਦੇ ਵਿੱਚ ਪ੍ਰਚਾਰ ਨਹੀਂ ਕਰ ਪਾਏਗਾ, ਯਾਨੀ ਕਿ ਪਿੰਡ ਦੇ ਹੰਬੜਾ ਪਿੰਡ ਦੇ ਨਹੀਂ ਕਿ ਆਸ-ਪਾਸ ਪਿੰਡਾਂ ਦੇ ਅੰਦਰ ਕੋਈ ਵੀ ਚਰਚ ਨਹੀਂ ਲੱਗੇਗਾ। ਔਰ ਕੋਈ ਯਾਨੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਕ੍ਰਿਸਮਸ ਮਨਾਇਆ ਜਾਂਦਾ ਗਾ ਵੀ ਕੋਈ ਵੀ ਵੀਹ ਤੋਂ ਲੈ ਕੇ ਪੱਚੀ ਤੱਕ, ਅਠਾਈ ਤੱਕ ਲਿਖਿਆ ਗਿਆ ਉਹਦੇ ਵਿੱਚ ਵੀ ਕੋਈ ਵੀ, ਹਾਂ ਤੀਹ ਤੱਕ, ਤੀਹ ਤੱਕ ਵੀ ਕੋਈ ਵੀ ਉੱਥੇ ਕ੍ਰਿਸਮਸ ਨਹੀਂ ਮਨਾਇਆ ਜਾ- ਜਾਏਗਾ ਔਰ ਇੱਦਾਂ ਕੋਈ ਵੀ ਅਸੀਂ ਪ੍ਰਚਾਰ ਨਹੀਂ ਕਰਨ ਦੇਣਾਗਾ। ਬਸ ਇਹੀ ਬੇਨਤੀ ਕਰਦੇ ਹਾਂ ਕਿ ਸੰਵਿਧਾਨ ਦੇ ਅੰਦਰ ਇੱਦਾਂ ਦਾ ਕੁਝ ਲਿਖਿਆ ਨਹੀਂ ਹੈਗਾ ਔਰ ਲਾਅ ਸਾਨੂੰ ਇਜਾਜ਼ਤ ਦਿੰਦਾ ਕਿ ਹਰ ਧਰਮ ਆਪਣਾ ਪ੍ਰਚਾਰ ਕਰ ਸਕਦਾ ਹੈਗਾ।
ਔਰ ਯਾਨੀ ਕਿ ਹੁਣ ਕ੍ਰਿਸਮਸ ਯਾਨੀ ਕਿ ਹੁਣ ਕੀ ਪਹਿਲੀ ਵਾਰ ਨਹੀਂ ਮਨਾਇਆ ਜਾ ਰਿਹਾ ਹੈਗਾ, ਔਰ ਕਿੰਨੇ ਟਾਈਮ ਤੋਂ ਸ਼ੁਰੂਆਤ ਤੋਂ ਹੀ ਯਾਨੀ ਕਿ ਸਮ- ਅ, ਚੱਲਦਾ ਆ ਰਿਹਾ, ਕ੍ਰਿਸਮਸ ਮਨਾਇਆ ਜਾ ਰਿਹਾ ਹੈਗਾ ਔਰ ਹਰ ਮੀਟਿੰਗ ਕੀਤੀ ਜਾ ਰਹੀ ਹੈਗੀ। ਔਰ ਇਹ ਕੁਝ ਕੁ ਸ਼ਰਾਰਤੀ ਜਿਹੜੇ ਅਨਸਰ ਹੈਗੇ ਹੰਬੜਾਂ ਦੇ ਵਿੱਚ, ਉਹਨਾਂ ਨੇ ਯਾਨੀ ਕਿ ਕੁਛ ਇਹ ਮੁੱਦੇ ਨੂੰ ਉਠਾਇਆ ਔਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ, ਇਸ ਕਰਕੇ ਤਾਂ ਨਹੀਂ ਕਿਹਾ ਗਿਆ ਕਿ ਉਸ ਦਿਨ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਨੇ ਪੱਚੀ, ਜਦੋਂ ਤੁਸੀਂ ਕਹਿ ਰਹੇ ਹੋ, ਸ਼ਾਇਦ ਇਸ ਕਰਕੇ ਉਹਨਾਂ ਨੇ ਕਿਹਾ।
ਹਾਂਜੀ, ਉਹਨਾਂ ਨੇ ਕਿਹਾ ਹੈਗਾ, ਲੇਕਿਨ ਦੇਖੋ ਆਪਣਾ ਉਹ ਆਪ- ਉਹਨਾਂ ਦਾ ਆਪਣਾ ਹਨਾ ਤਿਉਹਾਰ ਹੈ, ਉਹ ਮਨਾ ਸਕਦੇ ਆ। ਅਸੀਂ ਕਦੀ ਵੀ ਜਾ ਕੇ ਉਹਨਾਂ ਦੇ ਤਿਉਹਾਰ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ ਅੱਜ ਤੱਕ ਕਦੇ। ਔਰ ਸਾਡਾ ਤਿਉਹਾਰ ਹੈ ਕ੍ਰਿਸਮਸ ਦਾ, ਔਰ ਅਸੀਂ ਹਰ ਸਾਲ ਦੀ ਤਰ੍ਹਾਂ ਅ, ਯਾਨੀ ਕਿ ਮਨਾਉਂਦੇ ਹੈਗੇ।
ਡੀਸੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਡੀਸੀ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਹੈਗਾ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤਾਂ ਤੁਸੀਂ ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾ ਗਾ। ਲਾਅ ਦੇ ਅਨੁਸਾਰ ਸੰਵਿਧਾਨ ਸਾਨੂੰ ਕਹਿੰਦਾ ਗਾ, ਔਰ ਅਸੀਂ ਆਪਾਂ ਨੂੰ ਕੋਈ ਵੀ ਪ੍ਰਚਾਰ ਕਰਨ ਤੋਂ ਰੋਕ, ਹਰ ਇੱਕ ਬੰਦਾ ਆਪਣੇ ਧਰਮ ਦਾ ਪ੍ਰਚਾਰ ਕਰ ਸਕਦਾ ਗਾ। ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਗਾ, ਉਹਨਾਂ ਦੀ ਪੂਰੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ, ਠੀਕ ਹੈ।